ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਖੁੱਲ੍ਹ ਕੇ ਪਹਿਨਣ ਦੀ, ਖੁੱਲ੍ਹ ਕੇ ਖਾਣ ਪੀਣ ਦੀ ਆਜ਼ਾਦੀ ਹੋਵੇ ਤਾਂ ਫਿਰ ਆਜ਼ਾਦੀ ਹੈ। ਜੇਕਰ ਤੁਸੀਂ ਕਹੋ ਕਿ ਇੰਸਟਾਗ੍ਰਾਮ ਤੇ ਅੰਦਰ ਵੜ ਕੇ ਕਿਸੇ ਕਮਰੇ ਦੇ ਵਿੱਚ ਤੁਸੀਂ ਚਾਰ ਕੁ ਕੱਪੜੇ ਲਾਹ ਕੇ ਆਪਣੀ ਵੀਡੀਓ ਪਾ ਕੇ ਪ੍ਰਸਿੱਧੀ ਖੱਟ ਜਾਓ ਤੇ ਮਾਂ ਕਵੇ ਕਿ ਸਾਡੀ ਕੁੜੀ ਬੜੀ ਆਜ਼ਾਦ ਆ ਤੇ ਸੱਸ ਕਵੇ ਸਾਡੀ ਨੂੰਹ ਬੜੀ ਆਜ਼ਾਦ ਆ, ਲਾਹਨਤ ਐਸੀ ਆਜ਼ਾਦੀ ਦੇ ਉੱਪਰ ਜਿਹੜੀ ਆਪਣੀ ਜਿਸਮ ਵੇਚ ਕੇ ਤੁਸੀਂ ਚਾਰ ਛਿੱਲੜਾਂ ਭਾਲਦੇ ਫਿਰਦੇ ਹੋ। ਇਹ ਆਜ਼ਾਦੀ ਹੈ?
ਬਿਲਕੁਲ ਨਹੀਂ।
ਆਜ਼ਾਦੀ ਦੇ ਤਾਂ ਅਸੀਂ ਮਾਇਨੇ ਨਹੀਂ ਸਮਝ ਸਕੇ।
ਹੂੰ।
ਆਜ਼ਾਦੀ ਤਾਂ ਸਾਡੇ ਘਰਾਂ ਦੇ ਵਿੱਚ ਆਈ ਨਹੀਂ। ਆਜ਼ਾਦੀ ਨੂੰ ਤੇ ਅੱਜ ਵੀ ਤੁਸੀਂ ਜੇਕਰ ਕਿਤੇ ਆਪਣੀ ਸੋਲਾਂ ਸਾਲ ਦੀ ਕੁੜੀ ਨੂੰ ਕਿਤੇ ਬਾਜ਼ਾਰ ਦੇ ਵਿੱਚ ਰਾਤ ਨੂੰ ਕਿਤੇ ਤੀਲਾਂ ਦੀ ਡੱਬੀ ਲੈਣ ਜਾਣ ਦੇਣਾ ਹੋਵੇ ਨਾ, ਤੇ ਕਹਿੰਦੇ ਕਿ ਪੰਜਾਂ ਸਾਲਾਂ ਦਾ ਆਪਣਾ ਭਰਾ ਲੈ ਜਾ, ਭਰਾ ਦੇ ਮੋਢੇ ਤੇ ਬੰਦੂਕ ਟੰਗੀ ਆ।
ਹੂੰ।
ਆਹ ਆਜ਼ਾਦੀ। ਆਜ਼ਾਦ ਅਸੀਂ ਜਿਸ ਪਾਸਿਓਂ ਹੋਣਾ ਸੀ ਉਸ ਪਾਸੇ ਹਾਲੇ ਵੀ ਪੈਰਾਂ ਦੇ ਵਿੱਚ ਸਾਡੇ ਸਮਾਜ ਦੀਆਂ ਰਸਮੋ ਰਿਵਾਜਾਂ ਦੀਆਂ ਬੇੜੀਆਂ ਹੈਗੀਆਂ। ਤੇ ਜਿਹਨੂੰ ਇਹ ਲੋਕ ਆਜ਼ਾਦੀ ਕਹਿੰਦੇ ਆ, ਰੌਲਾ ਬੜਾ ਪੈਂਦਾ ਹੁੰਦਾ ਸੀਗਾ ਕਿ ਚੈਨਲਾਂ ਦੇ ਉੱਪਰ ਅਸ਼ਲੀਲਤਾ ਬੜੀ ਆ ਗਈ ਆ, ਆ ਗਾਣਿਆਂ ਦੇ ਵਿੱਚ ਅਸ਼ਲੀਲਤਾ ਆ ਗਈ, ਫਲਾਣੇ ਗਾਇਕ ਨੇ ਨੰਗੀਆਂ ਨਚਾਤੀਆਂ, ਫਲਾਣੇ ਗਾਇਕ ਨੇ ਗੰਦ ਪਾਤਾ। ਓਏ ਅੱਜ ਤਾਂ ਚੈਨਲਾਂ ਤੇ ਕੋਈ ਗੱਲ ਹੀ ਨਹੀਂ ਹੁੰਦੀ ਇੱਦਾਂ ਦੀ।
ਹੂੰ।
ਅੱਜ ਤਾਂ ਤੁਹਾਡੇ ਹੱਥਾਂ 'ਚ ਜਿਹੜੇ ਮੋਬਾਈਲ ਫੜੇ ਹੋਏ ਆ, ਤੁਸੀਂ ਉਹਨਾਂ ਦੇ ਉੱਪਰ ਨੰਗੀਆਂ ਹੋ ਰਹੀਆਂ।
ਬਿਲਕੁਲ।
ਇਹ ਆਜ਼ਾਦੀ ਹੈ? ਤੇ ਜੇਕਰ ਤੁਸੀਂ ਸਾਰਾ ਕੁਝ ਇੱਥੇ ਦਿਖਾ ਰਹੇ ਹੋ ਤੇ ਭਾਈ ਫਿਰ ਤੁਹਾਡੀ ਇਹ ਆਜ਼ਾਦੀ ਸਾਨੂੰ ਚੰਗੀ ਨਹੀਂ ਲੱਗਦੀ।
ਹੂੰ।
ਇਸ ਆਜ਼ਾਦੀ ਦੇ ਉੱਪਰ ਪਾਬੰਦੀ ਹੋਣੀ ਚਾਹੀਦੀ ਹੈ। ਹੁਣ ਚੈਨਲਾਂ ਵਾਲੇ ਦਾ ਕਸੂਰ ਨਹੀਂ, ਹੁਣ ਸਰੋਤਿਆਂ ਦਾ ਕਸੂਰ ਨਹੀਂ, ਹੁਣ ਕਿਸੇ ਗਾਇਕ ਦਾ ਕਸੂਰ ਨਹੀਂ, ਕਿਸੇ ਗੀਤਕਾਰ ਦਾ ਕਸੂਰ ਨਹੀਂ, ਕਿਸੇ ਵੀਡੀਓ ਡਾਇਰੈਕਟਰ ਦਾ ਕਸੂਰ ਨਹੀਂ, ਕਿਸੇ ਮਿਊਜ਼ਿਕ ਡਾਇਰੈਕਟਰ ਦਾ ਕਸੂਰ ਨਹੀਂ। ਕਸੂਰ ਕਿਹਦਾ ਭਾਈ?
ਹੂੰ।
ਇਹ ਜਿਹੜੀਆਂ ਬੀਬੀਆਂ ਆਪ ਹੀ, ਤੁਸੀਂ ਇਹ ਦੇਖੋ ਕਿ ਤੁਸੀਂ ਵਿਆਹਾਂ ਸ਼ਾਦੀਆਂ ਦੀਆਂ ਮੂਵੀਆਂ ਤੋਂ ਹੁੰਦੇ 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 ਅੱਜ ਤੁਸੀਂ ਹਨੀਮੂਨ ਤੱਕ ਦੀ ਵੀਡੀਓ ਬਣਾਉਣ ਨੂੰ ਉਤਾਵਲੇ ਹੋ ਗਏ ਆ। ਇਹ ਆਜ਼ਾਦੀ ਹੈ?
ਬਿਲਕੁਲ।
ਸਾਨੂੰ ਬਹੁਤ ਵੱਡੇ ਸਵਾਲ ਜਿਹੜੇ ਆ ਉਹ ਪਰੇਸ਼ਾਨ ਕਰਦੇ ਆ। ਅੱਜ ਔਰਤ ਮੋਢੇ ਨਾਲ ਮੋਢਾ ਜੋੜ ਕੇ ਮਰਦ ਦੇ ਨਾਲ ਬਰਾਬਰ ਕੰਮ ਕਰੇ ਪਰ ਉਹਨੂੰ ਆਪਣੀ ਆਜ਼ਾਦੀ ਦੇ ਅਸਲ ਮਾਇਨੇ ਪਤਾ ਹੋਣੇ ਚਾਹੀਦੇ ਆ ਕਿ ਆਜ਼ਾਦੀ ਕਿੱਥੋਂ ਲੈਣੀ ਹੈ ਤੇ ਕਿੱਥੇ ਉਹਨੇ ਆਜ਼ਾਦੀ ਨਹੀਂ ਮੰਨਣੀ।
ਜੀ, ਹੂੰ। ਹੂੰ।
ਫਿਰ ਗੱਲ ਬਣਦੀ ਹੈ, ਔਰਤ ਜੰਮ ਜੰਮ ਆਜ਼ਾਦੀ ਮਾਣੇ, ਔਰਤ ਹਰ ਥਾਂ ਆਜ਼ਾਦ ਹੋਵੇ, ਪਰ ਇੰਨੀ ਆਜ਼ਾਦ ਨਾ ਹੋ ਜਾਵੇ ਕਿ ਲੋਕ ਉਹਨੂੰ ਅੰਦਰ ਵੜ ਵੜ ਕੇ ਦੇਖਦੇ ਫਿਰਨ। ਕਦੀ ਕੋਈ ਬਾਪ ਜਿਹੜਾ ਧੀ ਨੂੰ ਇੰਨੀ ਆਜ਼ਾਦੀ ਦੇਣ ਦੇ ਬਾਰੇ ਗੱਲਾਂ ਨਹੀਂ ਕਰਦਾ, ਤੁਸੀਂ ਨਜ਼ਰ ਆਊਗਾ ਤੁਹਾਨੂੰ। ਕਰਦਾ ਕੌਣ ਆ? ਮਾਂ, ਜਿਹੜੀ ਇੱਕ ਪਾਸੇ ਸੱਸ ਵੀ ਹੈ ਇੱਕੋ ਟਾਈਮ ਤੇ, ਇੱਕੋ ਪਾਸੇ ਮਾਂ ਵੀ ਹੈ।
ਹੂੰ। ਮਾਂ ਵੀ ਹੈ। ਹੂੰ।
ਨਜ਼ਰਾਂ ਉਹਦੀਆਂ ਦੋ ਹੈ, ਰੱਬ ਨੇ ਅੱਖਾਂ ਵੀ ਦੋ ਦਿੱਤੀਆਂ, ਉਹ ਦੇਖਦੀ ਵੀ ਦੋਹਰਾ ਆ, ਉਹਦੀ ਮਾਨਸਿਕਤਾ ਵੀ ਦੋਹਰੀ ਹੈ, ਉਹਦਾ ਨਜ਼ਰੀਆ ਵੀ ਦੋਹਰਾ ਆ। ਤੇ ਜੇਕਰ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਇੱਕ ਮੰਜੇ ਤੇ ਦੋਹਰੀ ਦੋਹਰੀ ਸੋਚ ਰੱਖ ਕੇ ਚੱਲੋਗੇ ਤੇ ਤੁਹਾਡੇ ਪਰਿਵਾਰਾਂ ਦੇ ਵਿੱਚ ਸੁੱਖ, ਸ਼ਾਂਤੀ, ਪਿਆਰ, ਮੁਹੱਬਤ, ਆਪਸੀ ਇਤਫਾਕ ਨਹੀਂ ਆਉਣਾ। ਭਾਵੇਂ ਤੁਹਾਡੇ ਘਰ ਦੇ ਵਿੱਚ ਨੋਟਾਂ ਦਾ ਮੀਂਹ ਵਰਦਾ ਹੋਵੇ, ਤੁਸੀਂ ਹਮੇਸ਼ਾ ਦੁਖੀ ਰਹਿਣਾ।
ਸਹੀ ਗੱਲ ਕਹੀ ਤੁਸੀਂ ਕਿ ਜਿਹੜਾ ਪਰਿਵਾਰ ਦੇ ਵਿੱਚ ਸੁੱਖ ਹੈ ਨਾ, ਉਹ ਪੈਸਾ ਨਹੀਂ ਲੈ ਕੇ ਆਉਂਦਾ, ਤੁਹਾਡਾ ਆਪਣਾ ਵਤੀਰਾ ਲੈ ਕੇ ਆਉਂਦਾ, ਤੁਹਾਡੀ ਆਪਸੀ ਸੋਚ ਲੈ ਕੇ ਆਉਂਦੀ ਹੈ।
ਜੀ। ਜੀ।
ਜੇ ਇੱਕ ਦੂਜੇ ਦੀ ਫਿਕਰ ਕਰਦੇ ਹੋ ਤਾਂ ਫਿਰ ਅੱਗੇ ਜਾ ਕੇ ਫਿਕਰਾਂ ਨਹੀਂ ਹੁੰਦੀਆਂ।
ਜੀ।
ਜਿਨ੍ਹਾਂ ਨੂੰ ਤੁਸੀਂ ਕਹੋਗੇ ਕਿ ਜੋ ਦਿੱਕਤਾਂ ਪਰਿਵਾਰਾਂ ਦੇ ਵਿੱਚ ਹੁੰਦੀਆਂ ਨੇ, ਉਹ ਨਹੀਂ ਹੁੰਦੀਆਂ।
ਜੀ।
ਤੇ ਜਾਂਦੇ ਹੋਏ ਜਦੋਂ ਮੰਜੇ ਦੇ ਉੱਤੇ ਬਜ਼ੁਰਗ ਮਾਤਾ ਪਈ ਹੁੰਦੀ ਹੈ, ਸੱਸ ਪਈ ਹੁੰਦੀ ਹੈ, ਤਾਂ ਉਹਦੀ ਪੂਰੀ ਸੇਵਾ ਹੁੰਦੀ ਹੈ ਜੇਕਰ ਉਹਨੇ ਨੂੰਹ ਨੂੰ ਧੀ ਸਮਝਿਆ ਹੋਵੇ।
ਜੀ।
ਫਿਰ ਉਸ ਤੋਂ ਬਾਅਦ ਜੇ ਧੀ ਨੂੰਹ ਬਣ ਕੇ ਗਈ ਹੈ ਤਾਂ ਆਪਣਾ ਉਹੀ ਵਤੀਰਾ ਅੱਗੇ ਨਾ ਇਸਤੇਮਾਲ ਕਰੇ ਆਪਣੀ ਨੂੰਹ ਦੇ ਨਾਲ।
ਜੀ ਜੀ।
ਉਹਨੂੰ ਵੀ ਦੇਖਣਾ ਚਾਹੀਦਾ ਮੇਰੇ ਨਾਲ ਇਹ ਹੋਇਆ ਤਾਂ ਮੈਂ ਮੈਂ ਅੱਗੇ ਇਦਾਂ ਨਹੀਂ ਕਰਨਾ।
ਦੇਖੋ, ਗੱਲ ਇਹ ਹੈ, ਇਹ ਨੂੰਹ ਵੀ ਸਮਝੇ ਕਿ ਜੋ ਵਤੀਰਾ ਉਹ ਆਪਣੀ ਸੱਸ ਦੇ ਨਾਲ ਕਰਦੀ ਹੈ, ਜੋ ਸੱਸ ਦੇ ਨਾਲ ਉਹ ਬਿਹੇਵ ਕਰਦੀ ਹੈ, ਉਹੀ ਜੇਕਰ ਕਿਤੇ ਉਹਦੀ ਭਰਜਾਈ ਪੇਕੇ ਬੈਠੀ ਉਹਦੀ ਮਾਂ ਨਾ ਕਰੇ, ਫੇਰ ਇਹ ਵੀ ਸੋਚ ਰੱਖਣੀ ਚਾਹੀਦੀ।
ਹੂੰ ਬਿਲਕੁਲ।
ਜਿਹੜੀ ਨੂੰਹ ਆ, ਜਿਹਨੇ ਆਪਣੇ ਕੁੱਟਮਾਰ ਕਰਕੇ ਸੱਸ ਸਹੁਰੇ ਨੂੰ ਘਰੋਂ ਕੱਢਿਆ ਹੋਵੇ ਬਾਹਰ, ਉਹ ਵਿਚਾਰੇ ਬਿਰਧ ਆਸ਼ਰਮ ਦੇ ਵਿੱਚ ਰੁਲਦੇ ਹੋਣ, ਉਹਨਾਂ ਨੂੰ ਨਾ ਕੋਈ ਖਾਣ ਨੂੰ ਪੁੱਛਦਾ ਹੋਵੇ, ਨਾ ਕੋਈ ਪਹਿਨਣ ਨੂੰ ਪੁੱਛਦਾ ਹੋਵੇ, ਤੇ ਸੁੱਟ ਕੇ ਬਿਰਧ ਆਸ਼ਰਮਾਂ ਦੇ ਵਿੱਚ ਤੇ ਆਪ ਜਾ ਕੇ ਆਪਣੇ ਪੇਕੇ ਘਰ ਬੈਠ ਕੇ ਕੁਰਸੀ ਦੇ ਉੱਪਰ ਲੱਤ ਤੇ ਲੱਤ ਰੱਖ ਕੇ ਆਪਣੀ ਭਰਜਾਈ ਨੂੰ ਸਮਝਾਵੇ ਕਿ ਮਾਂ-ਬਾਪ ਦੀ ਸੇਵਾ ਦੇ ਵਿੱਚੋਂ ਹੀ ਸਵਰਗ ਮਿਲਦਾ, ਸਾਰੇ ਸੁੱਖ ਮਿਲਦੇ ਆ, ਸਭ ਕੁਝ ਇੱਥੇ ਹੀ ਆ, ਤੁਸੀਂ ਇਹਨਾਂ ਦੀ ਸੇਵਾ ਕਰੋ ਦਬਲ ਕੇ, ਜੇਕਰ ਸੇਵਾ ਕਰੋਗੇ ਤਾਂ ਕਰਵਾ ਲਓਗੇ। ਇਹ ਦੋਹਰੀ ਮਾਨਸਿਕਤਾ ਨਹੀਂ?
ਬਿਲਕੁਲ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.